ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੋਗਰ ਚੈਨਲ ਦੇ ਵਿੱਚ। ਹਾਂਜੀ ਗਾਇਸ, ਅੱਜ ਆਪਣੀ ਮੋਟਰ ਖਰਾਬ ਹੋ ਗਈ, ਬੁਰਸ਼ ਹੀ ਜਾਮ ਹੋ ਗਿਆ ਆਪਣੇ ਮੋਟਰ ਦੇ ਵਿੱਚੋਂ। ਅੱਜ ਮਿਸਤਰੀ ਆਊਗਾ ਆਪਣੇ, ਆਉਣ ਵਾਲਾ, 9 9:30 ਹੋ ਗਏ। ਇੱਧਰ ਵੇਖ ਸਕਦੇ ਆਪਾਂ ਕੱਲ ਗੇਂਦੇ ਲਾਤੇ ਸੀ ਇੱਥੇ, ਦੇਖ ਸਕਦੇ ਕਿੰਨੇ ਸੋਹਣੇ ਲੱਗਦੇ ਸਾਰੇ ਕਿਆਰੀ 'ਚ। ਤੇ ਉਹ ਆਪਣੀ ਮੋਟਰ ਦੇਖ ਸਕਦੇ, ਉੱਥੇ ਦੇਖ ਸਕਦੇ ਆ ਆਪਣੀ ਮੋਟਰ ਹੀ ਦੇਖ ਸਕਦੇ। ਬਸ ਮਿਸਤਰੀ ਆਉਂਦਾ ਹੋਊਗਾ। ਨਾਲੇ ਆਪਾਂ ਹੁਣ ਮਾਰਨ ਲੱਗੇ ਹਾਂ ਜੀ ਇਹ 'ਚ ਸੁਹਾਗਾ, ਦੇਖ ਸਕਦੇ ਹੋ ਸੁਹਾਗਾ ਮਾਰਨ ਲੱਗੇ ਅਰਜਨ 555 ਨਾਲ ਆਉਣੇ ਵਾਲਾ। ਤੇ ਆਉਣ ਦੋ, ਫਿਰ ਤੁਹਾਨੂੰ ਵਿਖਾਉਂਦੇ ਹਾਂ। ਬਸ ਸਹੀ ਆ।
ਜਾਂ 2 ਮਿੰਟ ਰੁਕੀ ਜੇ, ਚੱਲਦੇ ਆ। ਜਾਂ ਟਰੈਕਟਰ ਚੱਲ, ਟਾਈਮ ਲਾਏਗਾ। ਉਹਨਾਂ ਨੇ ਕਿਹਾ ਲਾਈਟ ਹੈਗੀ, ਚਲਾ ਕੇ ਦੇਖ ਲਈ, ਮੈਂ ਦੱਬ ਗਈ। ਰੋਕੇ ਰੋਕੇ, ਇੱਧਰ ਰੋਕੇ ਰੋਕੇ, ਇੱਧਰ ਆਣ ਕੇ ਅੱਗੇ ਕਰ ਲੋ ਯਾਰ।
ਅੱਜ ਦੀ ਵੀਡੀਓ ਚ ਇੰਨਾ ਸੀ। ਜੇ ਵਧੀਆ ਲੱਗਦੀ, ਲਾਈਕ, ਸਬਸਕ੍ਰਾਈਬ। ਤੁਹਾਡਾ ਧੰਨਵਾਦ।